ਸੋ ਗੁਰੂ ਪਿਆਰਿਓ, ਆਪ ਜੀ ਦੇ ਨਾਲ ਮੇਰੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਬਾਣੀ ਦੀ ਵਿਚਾਰ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਇਤਿਹਾਸ ਦੀ ਵੀ ਵਿਚਾਰ ਆਪ ਜੀ ਦੇ ਨਾਲ ਕੀਤੀ ਜਾ ਰਹੀ ਹੈ। ਮੇਰੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਰਸਨਾ ਤੋਂ ਬੇਅੰਤ ਬਾਣੀ ਉਚਾਰਨ ਕੀਤੀ ਹੈ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੁਭਾਏਮਾਨ ਹੈ, ਦਰਜ ਹੈ। ਸੋ ਆਪ ਜੀ ਦੇ ਨਾਲ ਪਿਛਲੇ ਦਿਨਾਂ ਤੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕ, ਜੋ shlok mohalla nauvan ਦੇ ਸਿਰਲੇਖ ਹੇਠ ਦਰਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਚੌਦਾਂ ਸੌ ਛੱਬੀ ਤੋਂ ਸੁਭਾਏਮਾਨ ਹੁੰਦੇ ਨੇ, ਉਹਨਾਂ ਸ਼ਲੋਕਾਂ ਦੀ ਆਪ ਜੀ ਦੇ ਨਾਲ ਲੜੀਵਾਰ ਵਿਚਾਰ ਕੀਤੀ ਜਾ ਰਹੀ ਹੈ। ਗੁਰੂ ਪਿਆਰਿਓ, ਪਹਿਲੇ ਦੋ ਸ਼ਲੋਕਾਂ ਦੀ ਤੁਹਾਡੇ ਨਾਲ ਵਿਚਾਰ ਕੀਤੀ ਗਈ। ਅੱਜ ਸਤਿਗੁਰੂ ਜੀ ਨੇ ਰਹਿਮਤ ਬਖਸ਼ਿਸ਼ ਮਿਹਰ ਕੀਤੀ ਹੈ। ਅੱਜ ਆਪਾਂ ਸ਼ਲੋਕ ਨੰਬਰ ਤਿੰਨ ਦੀ ਵਿਆਖਿਆ ਕਰਾਂਗੇ। ਸਤਿਗੁਰ ਕੀ ਫਰਮਾ ਰਹੇ ਨੇ, ਕੀ ਕਹਿ ਰਹੇ ਨੇ, ਲੋ ਆਓ ਸ਼ਲੋਕ ਨੂੰ ਪੜ੍ਹ ਕੇ ਇਸ ਦੀ ਵਿਆਖਿਆ ਕਰਨ ਦਾ ਯਤਨ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਫਰਮਾਉਣਾ ਕਰਦੇ ਨੇ, ਤਰਨਾਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਉਹ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਤੁਸੀਂ ਇਸ ਬ੍ਰਹਿਮੰਡ ਦੇ ਵਿੱਚ ਜਨਮ ਲਿਆ ਹੈ, ਇਸ ਸੰਸਾਰ ਦੇ ਉੱਤੇ ਆਏ ਹੋ। ਤੇ ਗੁਰੂ ਪਿਆਰਿਓ, ਹਰ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਤਿੰਨ ਪੜਾਅ ਆਉਂਦੇ ਨੇ। ਤੇ ਗੁਰੂ ਪਿਆਰਿਓ, ਵੱਡੇ ਭਾਗਾਂ ਵਾਲੇ ਨੇ ਜਿਹੜੇ ਇਹ ਤਿੰਨ ਪੜਾਵਾਂ ਨੂੰ ਆਪਣੇ ਜੀਵਨ ਦੇ ਵਿੱਚ ਬਤੀਤ ਕਰਦੇ ਨੇ, ਦੇਖਦੇ ਨੇ, ਆਨੰਦ ਮਾਣਦੇ ਨੇ। ਨਹੀਂ ਤਾਂ ਕਈ ਪਹਿਲੇ ਪੜਾਅ ਵਿੱਚ ਹੀ ਚੱਲ ਵਸਦੇ ਨੇ, ਕਈ ਦੂਜੇ ਪੜਾਅ ਵਿੱਚ, ਤੇ ਕਈ ਤੀਜਾ ਪੜਾਅ ਸ਼ੁਰੂ ਹੁੰਦਾ, ਕਈ ਤੀਜਾ ਪੜਾਅ ਮੁਕਾ ਕੇ ਇਸ ਸੰਸਾਰ ਤੋਂ ਜਾਂਦੇ ਨੇ। ਉਹ ਤਿੰਨ ਪੜਾਅ ਕਿਹੜੇ ਨੇ? ਪਹਿਲਾ ਹੈ ਬਚਪਨ, ਦੂਜਾ ਹੈ ਜਵਾਨੀ, ਤੀਜਾ ਹੈ ਬੁਢੇਪਾ। ਇਹ ਜ਼ਿੰਦਗੀ ਦੇ ਤਿੰਨ ਪੜਾਅ ਐਸੇ ਨੇ ਭਾਗਾਂ ਵਾਲਿਆਂ ਨੂੰ ਹੀ ਮਿਲਦੇ ਨੇ। ਤੇ ਗੁਰੂ ਪਿਆਰਿਓ, ਵੱਡਿਆਂ ਭਾਗਾਂ ਵਾਲੇ ਉਹ ਨੇ ਜਿਹੜੇ ਇਹ ਤਿੰਨ ਪੜਾਵਾਂ ਦੇ ਵਿੱਚੋਂ ਲੰਘਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਤਰਨਾਪੋ ਦੀ ਗੱਲ ਕਰਦੇ ਨੇ। ਤਰਨਾਪੋ ਆਖਿਆ ਗਿਆ ਤਰੁਣ ਅਵਸਥਾ ਨੂੰ, ਜਵਾਨੀ ਨੂੰ ਆਖਿਆ ਗਿਆ। ਜਿਹੜੇ ਨੌਜਵਾਨ ਨੇ, ਜਿਨ੍ਹਾਂ ਤੇ ਜਵਾਨੀ ਆਈ ਹੈ, ਬਚਪਨ ਤੋਂ ਟੱਪ ਗਏ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਦਾ ਜ਼ਿਕਰ ਕਰਦੇ ਨੇ। ਕੀ ਕਹਿ ਰਹੇ ਨੇ? ਤਰਨਾਪੋ ਇਉਂ ਹੀ ਗਇਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹੇ ਸੰਸਾਰ ਦੇ ਲੋਕੋ, ਦੁਨੀਆ ਦੇ ਲੋਕੋ, ਅਕਾਲ ਪੁਰਖ ਦੀ ਮਿਹਰ ਹੋਈ, ਬਖਸ਼ਿਸ਼ ਹੋਈ, ਤੁਸੀਂ ਸੰਸਾਰ ਤੇ ਆਏ, ਬਚਪਨ ਬਿਤਾਇਆ, ਉਸ ਤੋਂ ਬਾਅਦ ਜਵਾਨੀ ਆਈ, ਤੇ ਜਿਨ੍ਹਾਂ ਨੇ ਜਵਾਨੀ ਹੀ ਬੇਪਰਵਾਹੀ ਦੇ ਵਿੱਚ ਲੰਘਾ ਦਿੱਤੀ, ਰੱਬ ਦਾ ਨਾਮ ਹੀ ਨਹੀਂ ਜਪਿਆ, ਉਹਨਾਂ ਤੇ ਬੁਢਾਪਾ ਆ ਗਿਆ। ਲਿਓ ਜਰਾ ਤਨ ਜੀਤ, ਜਿਨ੍ਹਾਂ ਦੀ ਜਵਾਨੀ ਨੂੰ ਜਰਾ ਭਾਵ ਬੁਢੇਪੇ ਨੇ ਜਿੱਤ ਲਿਆ, ਜਿਨ੍ਹਾਂ ਨੇ ਬੇਪਰਵਾਹ ਹੋ ਕੇ ਆਪਣਾ ਜੀਵਨ ਬਤੀਤ ਕੀਤਾ, ਬੁਰਿਆਈਆਂ ਵੱਲ ਜੁੜੇ ਰਹੇ, ਚੰਗਾ ਕਰਮ ਕੋਈ ਨਹੀਂ ਕੀਤਾ, ਰੱਬ ਦਾ ਨਾਮ ਹੀ ਨਹੀਂ ਜਪਿਆ, ਜਵਾਨੀ ਨੂੰ ਕਿਸੇ ਲੇਖੇ ਦੇ ਵਿੱਚ ਲਾਇਆ ਹੀ ਨਹੀਂ, ਤੇ ਉਹਨਾਂ ਦੇ ਜੀਵਨ ਦੇ ਵਿੱਚ ਜਵਾਨੀ ਦਾ ਜਿਹੜਾ ਪੜਾਅ ਹੈ ਉਹ ਲੰਘ ਗਿਆ ਹੈ, ਤੇ ਹੁਣ ਫਿਰ ਉਹ ਬੁਢਾਪੇ ਦੇ ਵਿੱਚ ਆ ਗਏ ਹਨ। ਤੇ ਜਦੋਂ ਬੁਢਾਪਾ ਆ ਗਿਆ ਨਾ, ਫਿਰ ਬੁਢਾਪੇ ਵਿੱਚ ਤਾਂ ਸਰੀਰ ਕੰਬਣ ਲੱਗ ਜਾਂਦਾ ਹੈ, ਅੱਖਾਂ ਧੁੰਦਲੀਆਂ ਹੋ ਜਾਂਦੀਆਂ ਨੇ, ਜਿਹੜੇ ਪੈਰ ਨੇ, ਲੱਤਾਂ ਨੇ, ਜਿਹਦੇ ਨਾਲ ਅਸੀਂ ਸਾਰਾ ਜਹਾਨ ਘੁੰਮ ਕੇ ਚੱਲ ਰਹੇ ਹਾਂ ਜਾਂ ਵੇਖ ਰਹੇ ਹਾਂ ਜਾਂ ਵੇਖਿਆ ਹੁੰਦਾ, ਉਹ ਵੀ ਜਵਾਬ ਦੇ ਦਿੰਦੇ ਨੇ। ਕਈ ਵਾਰੀ ਜਦੋਂ ਮਨੁੱਖ ਬਜ਼ੁਰਗ ਹੋ ਜਾਂਦਾ ਨਾ, ਕੋਲੇ ਪਿਆ ਪਾਣੀ ਦਾ ਗਲਾਸ ਨਹੀਂ ਚੁੱਕਿਆ ਜਾਂਦਾ। ਤੇ ਗੁਰੂ ਪਿਆਰਿਓ, ਜੇ ਕੋਈ ਥੱਲੇ ਚੀਜ਼ ਡਿੱਗ ਜਾਵੇ ਨਾ, ਮੰਜੇ 'ਤੇ ਬੈਠਾ ਹੋਵੇ ਤਾਂ ਝੁੱਕ ਕੇ ਚੀਜ਼ ਵੀ ਨਹੀਂ ਚੁੱਕੀ ਜਾਂਦੀ ਜਦੋਂ ਬੁਢੇਪਾ ਆ ਜਾਵੇ। ਤੇ ਸਤਿਗੁਰ ਕਹਿੰਦੇ ਫਿਰ ਬੁਢੇਪੇ ਦੇ ਵਿੱਚ ਨਾਮ ਕਿਵੇਂ ਜਪਿਆ ਜਾਏਗਾ ਭਾਈ? ਬਚਪਨ ਐਵੇਂ ਲੰਘਾ ਦਿੱਤਾ, ਜਵਾਨੀ ਮਿਲੀ ਸੀ, ਜਵਾਨੀ ਵੀ ਬੇਪਰਵਾਹ ਹੋ ਕੇ ਲੰਘਾ ਦਿੱਤੀ, ਤੇ ਹੁਣ ਬੁਢੇਪੇ ਦੇ ਵਿੱਚ ਆਸ ਕਰਦਾ ਕਿ ਮੈਂ ਰੱਬ ਦਾ ਨਾਮ ਜਪਾਂਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਹੁਣ ਤਾਂ ਭਾਈ ਬਜ਼ੁਰਗ ਹੋ ਗਿਆ, ਤੇਰੇ ਹੱਥ ਪੈਰ ਸਰੀਰ ਤਨ ਜਵਾਬ ਦੇ ਗਏ, ਅੱਖਾਂ ਧੁੰਦਲੀਆਂ ਹੋ ਗਈਆਂ, ਹੁਣ ਰੱਬ ਦਾ ਨਾਮ ਜਪ ਲੇਗਾ? ਨਹੀਂ ਜਪਿਆ ਜਾਏਗਾ ਨਾ ਤੇਰੇ ਕੋਲੋਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਵਾਨੀ ਸਾਂਭਣੀ ਚਾਹੀਦੀ ਸੀ, ਜਵਾਨੀ ਨਹੀਂ ਸਾਂਭੀ ਗਈ। ਤਾਈਓ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਆਖਿਆ, ਜੋਬਨ ਜਾਂਦੇ ਨਾ ਡਰਾਂ ਜੇ ਸ਼ਹਿ ਪ੍ਰੀਤ ਨ ਜਾਏ, ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬਾਬਾ ਫਰੀਦ ਸਾਹਿਬ ਕਹਿੰਦੇ ਮੈਨੂੰ ਇਹ ਜਵਾਨੀ ਮਿਲੀ ਹੈ, ਮੈਂ ਵੱਡਿਆਂ ਭਾਗਾਂ ਵਾਲਾ, ਕਿਉਂਕਿ ਗੁਰੂ ਪਿਆਰੋ ਜਵਾਨੀ ਵੀ ਕਿਸੇ ਕਿਸੇ ਨੂੰ ਮਿਲਦੀ ਹੈ। ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਮੌਤ ਦਾ ਕੋਈ ਪਤਾ ਨਹੀਂ, ਕਿਆ ਜਾਣਾ ਕਿ ਮਰਾਂਗੇ, ਕੈਸਾ ਮਰਨਾ ਹੋਏ, ਕੋਈ ਪਤਾ ਨਹੀਂ ਕਦੋਂ ਕਿੱਥੇ ਕਿਵੇਂ ਦੀ ਮੌਤ ਆ ਜਾਵੇ।
ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਰੱਬ ਨਹੀਂ ਨਾ ਜੀਵਨ ਦੇ ਵਿੱਚੋਂ ਵਿਸਰਦਾ ਤਾਂ ਇੰਨੀ ਵਧੀਆ ਮੌਤ ਆਉਂਦੀ ਹੈ, ਜਾਨ ਸੌਖੀ ਨਿਕਲਦੀ ਹੈ। ਆਖੋ ਸਤਨਾਮ। ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ। ਹੁਣ ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ, ਮੈਂ ਵੱਡਿਆਂ ਭਾਗਾਂ ਵਾਲਾ, ਮੇਰੇ ਤੇ ਜਵਾਨੀ ਆਈ ਹੈ, ਹੁਣ ਮੈਂ ਇਹ ਜਵਾਨੀ ਰੱਬ ਦੇ ਲੇਖੇ ਲਾਉਣ ਲੱਗਿਆ। ਜੋਬਨ ਜਾਂਦੇ ਨਾ ਡਰਾਂ ਜੇ ਸ਼ਹਿ ਪ੍ਰੀਤ ਨਾ ਜਾਏ। ਮੇਰਾ ਜੋਬਨ ਬਰਬਾਦ ਹੁੰਦਾ ਹੋ ਜਾਵੇ, ਪਰ ਮੈਂ ਰੱਬ ਦੇ ਨਾਲੋਂ ਆਪਣੀ ਪ੍ਰੀਤ ਨਹੀਂ ਤੋੜਨਾ ਚਾਹੁੰਦਾ। ਜਿਨ੍ਹਾਂ ਲੋਕਾਂ ਦੀ ਪ੍ਰੀਤ ਟੁੱਟ ਗਈ ਨਾ ਰੱਬ ਨਾਲੋਂ, ਤੇ ਗੁਰੂ ਪਿਆਰਿਓ ਬਾਬਾ ਫਰੀਦ ਸਾਹਿਬ ਮਹਾਰਾਜ ਕਹਿੰਦੇ ਸੁੱਕ ਗਏ ਕੁਮਲਾਏ, ਉਹਨਾਂ ਦੀਆਂ ਜਵਾਨੀਆਂ ਬਰਬਾਦ ਹੋ ਗਈਆਂ। ਆਖੋ ਸਤਨਾਮ। ਵੇਖਦੇ ਆ ਨਾ ਜਿਹੜੇ ਗੁਰੂ ਤੋਂ ਟੁੱਟ ਗਏ ਨਸ਼ਿਆਂ ਦੇ ਵਿੱਚ ਪੈ ਗਏ, ਜਿਹੜੇ ਗੁਰੂ ਤੋਂ ਟੁੱਟ ਗਏ ਉਹ ਜਵਾਨੀਆਂ ਕੁਰਾਹੇ ਪਾ ਕੇ ਆਪਣਾ ਜੀਵਨ ਬਰਬਾਦ ਕਰ ਬੈਠੇ। ਤਾਂਹੀਓ ਬਾਬਾ ਫਰੀਦ ਸਾਹਿਬ ਮਹਾਰਾਜ ਆਖਦੇ ਨੇ, ਜਵਾਨੀ ਦੇ ਵਿੱਚ ਜ਼ੋਰ ਹੁੰਦਾ, ਤਾਕਤ ਹੁੰਦੀ ਹੈ, ਜਵਾਨੀ ਬਲਵਾਨ ਹੁੰਦੀ ਹੈ। ਉਹ ਦੁਨੀਆ ਦੇ ਲੋਕੋ ਜਵਾਨੀ ਸਾਂਭ ਕੇ ਰੱਖਿਓ। ਕਿਸੇ ਨੇ ਬੜਾ ਕਮਾਲ ਦਾ ਆਖਿਆ, ਸਾਰੇ ਪਰਿਵਾਰਾਂ ਵਾਲੇ ਹਾਂ ਅਸੀਂ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਸਭ ਨੂੰ ਪਰਿਵਾਰ ਬਖਸ਼ੇ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਘਰ ਦੇ ਵਿੱਚ ਜਵਾਨੀਆਂ ਨੇ ਨਾ, ਜੇ ਜਵਾਨੀਆਂ ਕੁਰਾਹੇ ਪੈ ਗਈਆਂ, ਮਾੜੇ ਰਸਤੇ ਪੈ ਗਈਆਂ, ਨਸ਼ਿਆਂ ਦੀ ਦਲਦਲ ਦੇ ਵਿੱਚ ਚਲੇ ਗਈਆਂ, ਉਹ ਜਵਾਨਾਂ ਦਾ ਤਾਂ ਆਪਣਾ ਜੀਵਨ ਬਰਬਾਦ ਹੁੰਦਾ ਹੀ ਹੈ, ਉਹਨਾਂ ਦੇ ਬੱਚੇ ਵੀ ਰੁਲਦੇ ਨੇ ਤੇ ਉਹਨਾਂ ਦੇ ਬਜ਼ੁਰਗ ਵੀ ਰੁਲਦੇ ਨੇ। ਵੇਖਦੇ ਆ ਨਾ ਜਿਹੜੇ ਨਸ਼ੇ ਕਰਦੇ ਨੇ, ਬਜ਼ੁਰਗਾਂ ਦੀ ਸੁਣਦੇ ਨਹੀਂ, ਮਾਤਾ ਪਿਤਾ ਦੀ ਨਹੀਂ ਗੱਲ ਸੁਣਦੇ, ਜਿਨ੍ਹਾਂ ਨੇ ਪਾਲਿਆ ਪਲੋਸਿਆ, ਵੱਡਾ ਕੀਤਾ, ਵਿਆਹਿਆ, ਤੇ ਫਿਰ ਬੱਚੇ ਹੋ ਗਏ, ਕੰਮਕਾਰ ਕਰਨਾ ਨਹੀਂ, ਨਸ਼ੇ ਦੇ ਪਿੱਛੇ ਲੱਗੇ ਰਹਿਣਾ, ਬੁਰਾਈਆਂ ਜੀਵਨ ਦੇ ਵਿੱਚ ਇੰਨੀਆਂ ਇਕੱਤਰ ਕਰਕੇ ਬੈਠ ਗਿਆ, ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਕਰਕੇ ਬਹਿ ਗਿਆ। ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਜਵਾਨੀ ਹੈ ਇਹ ਬੱਚਿਆਂ ਦਾ ਵੀ ਸਹਾਰਾ ਹੁੰਦੀ ਹੈ ਤੇ ਬਜ਼ੁਰਗਾਂ ਦਾ ਵੀ ਸਹਾਰਾ ਹੁੰਦੀ ਹੈ। ਬਜ਼ੁਰਗ ਤੇ ਬੱਚੇ ਜਵਾਨਾਂ 'ਤੇ ਨਿਰਭਰ ਕਰਦੇ ਨੇ, ਡਿਪੈਂਡ ਕਰਦੇ ਨੇ। ਜਿਹੜੇ ਪਰਿਵਾਰ ਦੇ ਵਿੱਚ ਜਵਾਨ ਕੁਰਾਹੇ ਵਿੱਚ ਪੈ ਜਾਣ, ਨੌਜਵਾਨੀਆਂ ਕੁਰਾਹੇ ਦੇ ਵਿੱਚ ਪੈ ਜਾਣ, ਗੁਰੂ ਪਿਆਰਿਓ ਟੱਬਰ ਰੁਲ ਜਾਂਦੇ ਨੇ, ਤਬਾਹ ਹੋ ਜਾਂਦੇ ਨੇ। ਇਸੇ ਕਰਕੇ ਸਤਿਗੁਰਾਂ ਦੀ ਬਾਣੀ ਵਾਰ-ਵਾਰ ਕਹਿ ਰਹੀ ਹੈ। ਬਾਬਾ ਫਰੀਦ ਸਾਹਿਬ ਮਹਾਰਾਜ ਨੇ ਵੀ ਇਹ ਗੱਲ ਕਹੀ ਹੈ ਵੀ ਜੋਬਨ ਜਾਂਦੇ ਨਾ ਡਰਾਂ ਜੇ ਸ਼ਹਿ ਪ੍ਰੀਤ ਨਾ ਜਾਏ। ਕੋਈ ਬੰਦਾ ਜਵਾਨੀ ਦੇ ਵਿੱਚ ਰੱਬ ਦੇ ਲੜ ਲੱਗ ਜੇ, ਗੁਰੂ ਦੇ ਦੁਆਰੇ ਲੱਗ ਜੇ, ਤਾਂ ਲੋਕ ਟਿੱਚਰਾਂ ਕਰਦੇ ਨੇ, ਉਹ ਤੂੰ ਹੁਣੇ ਹੀ ਬਾਬਾ ਬਣ ਗਿਆ, ਦੁਨੀਆ ਤਾਂ ਵੇਖ ਲੈਂਦਾ, ਤੈਨੂੰ ਬੜੀ ਕਾਹਲੀ ਪਈ ਸੀ ਗੁਰੂ ਘਰ ਨਾਲ ਜੁੜਨ ਦੀ। ਤੇ ਗੁਰੂ ਪਿਆਰਿਓ ਸਤਿਗੁਰ ਦੀ ਮਿਹਰ, ਸਤਿਗੁਰ ਦੀ ਬਖਸ਼ਿਸ਼ ਹੁੰਦੀ ਹੈ, ਇਹ ਕਿਰਪਾ ਹੁੰਦੀ ਹੈ। ਨਹੀਂ ਤਾਂ ਬਥੇਰੇ ਤੁਰੇ ਫਿਰਦੇ ਨੇ ਜਿਹੜੇ ਆਪਣਾ ਜੀਵਨ ਗੁਰੂ ਨਾਲੋਂ ਤੋੜ ਕੇ ਬਰਬਾਦ ਕਰੀ ਬੈਠੇ ਨੇ। ਬਹੁਤ ਐਸੇ ਮਿਲਦੇ ਨੇ, ਪਰ ਬਾਬਾ ਫਰੀਦ ਸਾਹਿਬ ਮਹਾਰਾਜ ਇਹ ਗੱਲ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ। ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਰੱਬ ਦੇ ਨਾਲੋਂ ਪ੍ਰੀਤ ਤੋੜ ਕੇ ਬਹੁਤ ਜਵਾਨੀਆਂ ਬਰਬਾਦ ਕਰ ਬੈਠੇ, ਗੁਰੂ ਦੇ ਨਾਲੋਂ ਟੁੱਟ ਕੇ ਬਹੁਤ ਕੁਰਾਹੇ ਲੋਕ ਪੈ ਗਏ, ਆਪਣੀਆਂ ਜਵਾਨੀਆਂ ਨਹੀਂ ਸਾਂਭ ਸਕੇ। ਇਸ ਕਰਕੇ ਜਿੱਥੇ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਉੱਥੇ ਹੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ। ਗੁਰੂ ਪਿਆਰਿਓ, ਗੁਰੂ ਤੇਗ ਬਹਾਦਰ ਮਹਾਰਾਜ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਭ ਨਾਲੋਂ ਛੋਟੇ ਫਰਜ਼ੰਦ ਨੇ। ਵੇਖੋ ਕਿੱਡੀ ਕਮਾਲ ਦੀ ਗੱਲ ਆਖਦੇ ਨੇ। ਗੁਰੂ ਘਰ ਜਦੋਂ ਅਖੰਡ ਪਾਠ ਸਾਹਿਬ ਰੱਖਿਆ ਹੋਵੇ ਜਾਂ ਸਹਿਜ ਪਾਠ ਸਾਹਿਬ ਦਾ ਭੋਗ ਪੈਂਦਾ ਹੋਵੇ, ਤਾਂ ਨੌਵੇਂ ਪਾਤਸ਼ਾਹ ਦੇ ਜਦੋਂ ਸ਼ਲੋਕ ਚੱਲਦੇ ਨੇ, ਅਸੀਂ ਉਦੋਂ ਘਰੋਂ ਤੁਰਦੇ ਹਾਂ। ਪਰ ਬਿਰਲੇ ਨੇ ਜਿਹੜੇ ਸੁਣਦੇ ਨੇ, ਬਹੁਤ ਵਾਰ ਅਸੀਂ ਸੁਣੇ ਵੀ ਨੇ, ਪਰ ਜਦੋਂ ਅਰਥ ਕਰਕੇ ਵੇਖੇ ਨਾ ਕਿ ਸਤਿਗੁਰਾਂ ਨੇ ਜੀਵਨ ਦਾ ਉਹ ਰਸ ਦੱਸਿਆ ਵੀ ਜਿਹੜਾ ਕਿਤੋਂ ਨਹੀਂ ਸੀ ਮਿਲਣਾ। ਜੇ ਗੁਰੂ ਪਿਆਰਿਓ ਅਸੀਂ ਸਤਿਗੁਰਾਂ ਦੀ ਸਾਰੀ ਬਾਣੀ ਪੜ੍ਹਾਂਗੇ, ਸਾਰੀ ਬਾਣੀ ਸੁਣਾਂਗੇ, ਸਾਡਾ ਤਾਂ ਜੀਵਨ ਹੀ ਸੱਚਖੰਡ ਬਣ ਜਾਏਗਾ। ਇਸੇ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਤਰਨ ਆਪੋ ਇਉਂ ਹੀ ਗਇਓ, ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਫੇਰ ਸਤਿਗੁਰ ਸੱਚੇ ਪਾਤਸ਼ਾਹ ਜੀ ਜਵਾਨੀਆਂ ਨੂੰ ਸਮਝਾ ਰਹੇ ਨੇ ਕਿ ਹੁਣ ਤੇਰੀ ਜਵਾਨੀ ਜਾ ਰਹੀ ਹੈ, ਬੁਢੇਪਾ ਆ ਰਿਹਾ ਹੈ। ਕਹੋ ਨਾਨਕ, ਹੇ ਨਾਨਕ ਆਖ, ਭਜ ਹਰ ਮਨਾ, ਹੇ ਮੇਰੇ ਮਨਾ ਰੱਬ ਦੇ ਨਾਮ ਨਾਲ ਜੁੜ, ਰੱਬ ਦਾ ਨਾਮ ਜਪ, ਔਧ ਜਾਤ ਹੈ ਬੀਤ, ਨਹੀਂ ਤਾਂ ਤੇਰੀ ਜਿਹੜੀ ਉਮਰ ਹੈ ਉਹ ਬੀਤਦੀ ਜਾ ਰਹੀ ਹੈ। ਸੋ ਸਤਿਗੁਰ ਮਿਹਰ ਕਰਨ, ਬਖਸ਼ਿਸ਼ ਕਰਨ, ਜੋ ਉਪਦੇਸ਼ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਦੇ ਨੇ, ਸਾਡੇ ਜੀਵਨ ਦਾ ਗਹਿਣਾ ਬਣ ਜਾਵੇ, ਸਾਡਾ ਜੀਵਨ ਤਰ ਜਾਏਗਾ। ਬਾਕੀ ਵਿਚਾਰ ਕੱਲ੍ਹ ਦੇ ਦੀਵਾਨਾਂ ਵਿੱਚ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।